ਪਾਤਸ਼ਾਹ ਗੋਬਿੰਦ ਸਿੰਘ ਜੀ, ਮੈਨੂੰ ਪਾਪੀਆਂ ਤੋਂ ਆਣ ਕੇ ਛੁਡਾ, ਲੁੱਟਣੇ ਆਨੰਦ ਮੈਂ ਭਾਵੇਂ ਕਹਿ ਦਿੱਤੇ ਮਾਲਕ।
ਸ਼ਹੀਦ baba moti ram ji mehra gurdwara ਹੈ।
ਗੋਬਿੰਦ ਸਿੰਘ ਪਾਤਸ਼ਾਹ ਗੋਬਿੰਦ ਸਿੰਘ ਜੀ, ਮੈਨੂੰ ਪਾਪੀਆਂ ਤੋਂ ਆਣ ਕੇ ਛੁਡਾ, ਲੁੱਟਣੇ ਆਨੰਦ ਮੈਂ ਭਾਵੇਂ ਕਹਿ ਦਿੱਤੇ ਮਾਲਕਾ ਰਜਾ। ਸੁਣ ਲੋ ਗੋਬਿੰਦ ਸਿੰਘ ਤੋਂ ਆਣ ਕੇ ਛੁਡਾ, ਪਾਤਸ਼ਾਹ ਗੋਬਿੰਦ ਲਾਚਾਰ ਦਾ ਤਾਂ ਤੈਨੂੰ ਹੀ ਚਿਤਾਰਦੀ ਬੇੜੀ ਬੰਨੇ ਲਾ ਗਏ, ਮੈਨੂੰ ਪਾਪੀਆਂ ਤੋਂ ਆਣ ਕੇ ਛੁਡਾ। ਜੀ ਰੱਖ ਤੇਰੀ ਲਾਜ
ਵਾਹਿਗੁਰੂ। ਭੋਰਾ ਸਾਹਿਬ moti mehra gurdwara ਔਰ ਇਹ ਪਵਿੱਤਰ ਗਲਾਸ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦੇ, ਅੱਜ ਵੀ ਉਹ ਪੁਰਾਣੇ ਗਿਲਾਸ ਇੱਥੇ ਰੱਖੇ ਹੋਏ ਆ ਸੰਭਾਲ ਕੇ। ਉਹ ਪਵਿੱਤਰ ਗਲਾਸ ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦੇ ਦੁੱਧ ਪੀਆ ਕਰਦੇ ਸੀ, ਅੱਜ ਵੀ ਗਲਾਸ ਇਸ ਸਥਾਨ ਤੇ ਰੱਖੇ ਹੋਏ ਆ।